ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਹੈ ਸਹਿ ਸਤਿਗੁਰ।
ਆ ਵਾਹਿਗੁਰੂ ਹੈਗੀ ਲਿਫਟ, ਲਿਫਟ ਰਾਹੀਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਵਲੌਗ ਨੂੰ ਇਦਾਂ ਪਿਆਰ ਦਿੰਦੇ ਰਹੋ। ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਲੌਗ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਦਾਂ ਦਾ ਲੱਗਣ ਡਿਆ। ਤੇ ਫੇਸਬੁੱਕ ਤੇ ਫੋਲੋ ਕਰ ਲਓ ਜੇ ਕੋਈ ਤੁਹਾਡੀ ਕੋਈ ਕੁਐਰੀ ਆ, ਤੇ ਇੰਸਟਾਗ੍ਰਾਮ ਤੇ ਮੈਨੂੰ ਡੀਐਮ ਕਰ ਦਿਓ, ਇੰਸਟਾਗ੍ਰਾਮ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗਾ। ਤੇ ਚਲੋ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਤੇ ਫਿਲਹਾਲ ਆਪਾਂ ਅੱਜ ਚੱਲੇ ਆਂ, ਫਿਲਹਾਲ ਪਹਿਲਾਂ ਆਪਾਂ ਚੱਲੇ ਆਂ ਥੱਲੇ ਲੰਗਰ ਹਾਲ, ਚਾਹ ਪਕੌੜਿਆਂ ਦਾ ਲੰਗਰ ਛਕਦੇ ਆਂ ਤੇ ਫਿਰ ਅਗਾੜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆਂ। ਤੇ ਚਲੋ ਚੱਲਦੇ ਹੁਣ ਆਪਾਂ। ਆਹ ਵਾਹਿਗੁਰੂ ਹੈਗੀ ਲਿਫਟ, ਲਿਫਟ ਰਾਹੀਂ ਚੱਲਦੇ ਥੱਲੇ। ਆਪਣਾ ਸੈਕਿੰਡ ਫਲੋਰ ਆ, ਫਸਟ ਫਲੋਰ ਤੇ ਆ ਗਈ ਲਿਫਟ। ਵੈਸੇ ਜ਼ਿਆਦਾ ਪੌੜੀਆਂ ਰਾਹੀਂ ਵੀ ਸਕਦੇ ਆ, ਪਰ ਲਿਫਟ ਰਾਹੀਂ ਚੱਲਦੇ ਆ। ਆਹ ਲਿਫਟ ਆ ਗਈ। ਗਰਾਊਂਡ ਫਲੋਰ ਤੇ ਜਾਣਾ ਆਪਾਂ ਹੁਣ, ਇਸ ਕਰਕੇ ਜ਼ੀਰੋ ਨੱਪਤਾ ਹੋਇਆ। ਲਓ ਜੀ, ਆ ਗਏ ਬਾਹਰ ਕੈਫੇ ਹਾਲ 'ਚ। ਇੱਥੋਂ ਚੱਲਦੇ ਆ ਲੰਗਰ ਹਾਲ। ਲੰਗਰ ਹਾਲ ਜਾ ਕੇ ਚਾਹ ਪਕੌੜੇ ਦਾ ਲੰਗਰ ਛਕਦੇ ਹਾਂ। ਮੌਸਮ ਬੜਾ ਠੰਡਾ ਅੱਜ ਬਾਹਰ, ਆਨੰਦ ਲੱਗੇ ਪਏ ਆ ਤੇ ਆਨੰਦ ਲੱਗੇ ਪਏ ਆਨੰਦ। ਇਸ ਟਾਈਮ ਅਸੀਂ ਹੈਗੇ ਆ ਲਿਫਟ ਦੇ ਵਿੱਚ ਤੇ ਆਪਣੇ ਕਮਰੇ 'ਚ ਠੰਡਾ ਪਾਣੀ ਰੱਖਣ ਆਏ ਹਾਂ ਬੋਤਲ ਦੇ ਵਿੱਚ। ਤੇ ਚਾਹ ਪਕੌੜੇ ਛਕ ਕੇ ਹੁਣ ਗੁਰਦੁਆਰਾ ਸਾਹਿਬ ਅੰਦਰ ਚੱਲੇ ਮੱਥਾ ਟੇਕਣ। ਇਹ ਬਿਲਡਿੰਗ ਵਾਹਿਗੁਰੂ ਜੀ ਯਾਤਰੀਆਂ ਦੇ ਰਹਿਣ ਵਾਸਤੇ ਤਿਆਰ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਬਿਲਡਿੰਗ ਆ, ਯਾਤਰੀਆਂ ਦੇ ਰਹਿਣ ਵਾਸਤੇ ਤਿਆਰ ਕੀਤੀ ਜਾ ਰਹੀ ਆ ਤਾਂ ਕਿ ਯਾਤਰੀ ਇੱਥੇ ਆ ਕੇ ਰਹਿ ਸਕਣ, ਕਮਰੇ ਲੈ ਸਕਣ। ਤੇ ਇਸ ਦੀ ਸੇਵਾ ਵੀ ਬਾਬੇ ਭੂਰੀ ਵਾਲਿਆਂ ਜੀ ਵੱਲੋਂ ਚੱਲ ਰਹੀ ਆ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਅਗਲੇ ਗੁਰਦੁਆਰਾ ਸਾਹਿਬ ਚੱਲੇ ਆ।
ਤੁਸੀਂ ਪਿਛਲੇ ਵਲੋਗ 'ਚ ਵੇਖਿਆ ਹੋਣਾ ਵਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਤਖਤ ਸ੍ਰੀ ਹਰਿਮੰਦਰ ਸਾਹਿਬ ਤੁਹਾਨੂੰ ਵਿਖਾਇਆ ਸੀ। ਉੱਥੇ ਹੁਣ ਚੱਲੇ ਮੱਥਾ ਟੇਕਣ, ਤੇ ਬਾਕੀ ਜਦੋਂ ਆਪਾਂ ਸੰਗਤ ਨਾਲ ਬਾਕੀ ਗੁਰਦੁਆਰੇ ਵੇਖਣ ਜਾਵਾਂਗੇ ਤੇ ਉਹਨਾਂ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਦਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਸਾਨੂੰ ਮੋਟੀਵੇਸ਼ਨਲ ਫੀਲ ਹੋਊਗਾ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਪਾਵਨ ਸਥਾਨ ਤੇ ਅਵਤਾਰ ਧਾਰਿਆ। ਅਵਤਾਰ ਧਾਰਨ ਤੋਂ ਬਾਅਦ ਸਤਿਗੁਰੂ ਜੀ ਮਹਾਰਾਜ ਜੀ ਜਦੋਂ ਪੰਜਾਬ ਨੂੰ ਜਾਣ ਲੱਗੇ, ਉਹਨਾਂ ਨੂੰ ਸਾਡੇ ਦਰਸ਼ਨਾਂ ਦੇ ਪ੍ਰਤੱਖ ਫਲ ਪ੍ਰਾਪਤ ਹੋਵੇਗਾ। ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਫੇਰ ਆਖੋ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਹਨ ਬਾਲ ਅਵਸਥਾ ਦੇ ਸ਼ਸਤਰ, ਆਓ ਦਰਸ਼ਨ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਹੈ ਸੈਫ, ਸਤਿਗੁਰੂ ਜੀ ਗਾਤਰੇ ਧਾਰਨ ਕਰਿਆ ਕਰਦੇ ਸਨ। ਇਹ ਹੈ ਦੋ ਚੱਕਰ ਦੁਮਾਲੇ ਉਤੇ ਦਸਤਾਰ ਉਤੇ ਸਜਾਇਆ ਕਰਦੇ ਸਨ। ਇਹ ਹੈ ਚੱਕਰੀ ਦੁਮਾਲੇ ਦੇ ਹੇਠਾਂ ਕੇਸਾਂ ਦੇ ਜੂਰੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਖੰਡਾ ਦੁਮਾਲੇ ਉਤੇ ਦਸਤਾਰ ਉਤੇ ਸਾਹਮਣੇ ਸਜਾਇਆ ਕਰਦੇ ਸਨ। ਇਹ ਹੈ ਚੰਦਨ ਦਾ ਕੰਘਾ, ਇਹਦੇ ਨਾਲ ਸਤਿਗੁਰੂ ਜੀ ਕੇਸ ਸਾਫ਼ ਕਰਿਆ ਕਰਦੇ ਸਨ।
ਇਹ ਹੈ ਖੰਜਰ, ਇਹਦਾ ਦੂਜਾ ਨਾਮ ਬਾਗ ਨਖੀ ਹੈ। ਸਤਿਗੁਰੂ ਜੀ ਕਮਰ ਕੱਸੇ ਵਿੱਚ ਸਜਾਇਆ ਕਰਦੇ ਸਨ। ਇਹ ਹੈ ਕਟਾਰ, ਸਤਿਗੁਰੂ ਜੀ ਦਾ ਕਮਰ ਕੱਸੇ ਦਾ ਸ਼ਸਤਰ ਹੈ। ਬੀਬੀ ਬਹਿ ਕੇ ਰੋਣ ਲੱਗੀ। ਹਵੇਲੀ ਵਿੱਚੋਂ ਮਾਤਾ ਜੀ ਬਾਹਰ ਨਿਕਲੇ, ਵੇਖਿਆ ਲਾਲ ਜੀ ਉਹ ਰੋ ਰਹੀ ਹੈ, ਤੁਸੀਂ ਹੱਸ ਰਹੇ ਹੋ। ਹਾਂ ਮਾਤਾ ਜੀ, ਅਸੀਂ ਕੋਈ ਹਾਸਾ ਮਖੌਲ ਨਹੀਂ ਕੀਤਾ, ਅਸੀਂ ਤਾਂ ਭਲਾ ਹੀ ਕੀਤਾ ਹੈ। ਇਹਦੇ ਘੜੇ ਵਿੱਚ ਜ਼ਹਿਰੀਲਾ। ਅਸੀਂ ਬਚਨ ਕਰਦੇ ਹਾਂ ਕਿ ਦੂਰੋਂ ਨੇੜੋਂ ਸੰਗਤਾਂ ਇਸ ਪਾਵਨ ਸਥਾਨ ਤੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਣਗੇ। ਇਹ ਖੂਹ ਦਾ ਜਲ।
ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਉ, ਚੰਦਨ ਦੀਆਂ ਬਣੀਆਂ ਹਨ। ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਉ, ਹਾਥੀ ਦੰਦ ਦੀਆਂ ਬਣੀਆਂ ਹੋਈਆਂ ਹਨ। ਇਹ ਹੈ ਭਗਤ ਕਬੀਰ ਜੀ ਦੀ ਖੱਡੀ। ਇਹਦੇ ਨਾਲ ਭਗਤ ਕਬੀਰ ਜੀ ਕਪੜਾ ਬੁਣਿਆ ਕਰਦੇ ਸਨ। ਕਾਂਸੀ ਵਿੱਚ ਇੱਕ ਮਾਤਾ ਜੀ ਕੋਲ ਸੀ, ਉਹਨਾਂ ਨੇ ਤਖਤ ਸਾਹਿਬ ਤੇ ਭੇਟ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ।
ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਸੇ ਤਰ੍ਹਾਂ ਹੋਰ ਵੀ ਹੁਕਮਨਾਮੇ ਹਨ। ਕੜਾਹ ਪ੍ਰਸਾਦ ਦੀ ਦੇਗ ਵਰਤ ਰਹੀ ਹੈ। ਬਿਲਾਵਲ ਦੀ ਚੌਂਕੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਜਲ ਦਾ ਵਾਹਿਗੁਰੂ ਜੀ ਲੰਗਰ, ਤੇ ਇੱਧਰਲੇ ਬੰਨੇ ਲੰਗਰ ਹਾਲ ਜੀ। ਆਹ ਬੋਰਡ ਲੱਗਾ ਹੋਇਆ ਨਾ ਲੰਗਰ ਹਾਲ ਦਾ। ਲੰਗਰ ਹਾਲ ਇੱਧਰ ਆ ਗੁਰਦੁਆਰਾ ਸਾਹਿਬ।
ਆਪਾਂ ਇੱਥੇ ਸੇਵਾ ਕਰ ਲਈਏ
ਬਾਥਰੂਮ ਵਾਹਿਗੁਰੂ ਜੀ ਇੱਧਰ ਵਾ। ਆ ਗਿਆ ਜੀ ਲੰਗਰ ਹਾਲ।
ਹਾਂਜੀ ਬਾਬਾ ਜੀ, ਪ੍ਰਸ਼ਾਦਾ ਛਕਣਾ?
ਨਹੀਂ, ਚਾਹ ਪੀਣੇ ਜੀ।
ਹੁਣ ਅਸੀਂ ਵਾਹਿਗੁਰੂ ਜੀ ਲੰਗਰ ਛਕ ਕੇ, ਸੇਵਾ ਕਰਕੇ ਘੜੀ, ਤੇ ਚੱਲੇ ਅਗਲੇ ਗੁਰਦੁਆਰਾ ਸਾਹਿਬ ਸੰਗਤ ਦੇ ਨਾਲ, ਤੇ ਅਗਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਵਲੌਗ ਨਾਲ ਐਂਡ ਤੱਕ ਜੁੜੇ ਰਹੋ ਤੇ ਇਹ ਸੀਰੀਜ਼ ਸਾਰੀ ਐਂਡ ਤੱਕ ਵੇਖਿਓ, ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਗਰ ਤੁਸੀਂ ਵੇਖ ਸਕਦੇ ਹੋ ਬੜਾ ਵਧੀਆ ਕੀਰਤਨ ਚੱਲ ਰਿਹਾ, ਆਨੰਦ ਆ ਰਿਹਾ ਪੂਰਾ। ਤੇ ਇਹ ਤਿੰਨ ਗੁਰਦੁਆਰੇ ਲਾਗੋ ਲਾਗ ਹੀ ਆਏ, ਤੇ ਬਾਕੀ ਜਿਹੜੇ ਚਾਰ ਗੁਰਦੁਆਰੇ ਆ ਉਹ ਤੁਹਾਨੂੰ ਕੱਲ੍ਹ ਵਿਖਾਵਾਂਗੇ। ਟੋਟਲ ਸੱਤ ਗੁਰਦੁਆਰਾ ਸਾਹਿਬ ਆ ਇੱਥੇ। ਤੇ ਹੁਣ ਵਾਹਿਗੁਰੂ ਜੀ ਤੁਹਾਨੂੰ ਤੀਸਰਾ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ। ਇੱਥੇ ਤਿੰਨ ਜਿਹੜੇ ਗੁਰਦੁਆਰਾ ਸਾਹਿਬ ਲਾਗੋ ਲਾਗ ਹੀ ਆ। ਜਿਹੜਾ ਹੁਣ ਤੀਸਰਾ ਗੁਰਦੁਆਰਾ ਇਹ ਹੈਗਾ ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ। ਕਰੋ ਦਰਸ਼ਨ ਵਾਹਿਗੁਰੂ ਜੀ ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ ਜੀ ਦੇ। ਇਹਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨਾਲ ਜੁੜਿਆ ਹੋਇਆ ਵਾ। ਜਦੋਂ ਬਾਲ ਅਵਸਥਾ 'ਚ ਆਪਣੇ ਸਾਥੀਆਂ ਦੇ ਨਾਲ ਗੰਗਾ ਨਦੀ 'ਤੇ ਖੇਡਣ ਆਉਂਦੇ ਸੀ ਤਾਂ ਉਹਨਾਂ ਦਾ ਕੜਾ ਤੇ ਕੰਗਣ ਉਹਨਾਂ ਦਾ ਗੰਗਾ ਨਦੀ ਦੇ ਵਿੱਚ ਡਿੱਗ ਗਿਆ ਸੀ। ਇਸ ਕਰਕੇ ਉਹਨਾਂ ਦਾ ਇੱਥੇ ਇਤਿਹਾਸਿਕ ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ ਜੀ ਬਣਿਆ ਹੋਇਆ ਵਾ। ਤੇ ਇਤਿਹਾਸਕਾਰ ਤਹਿਤ ਇੱਥੇ ਦੱਸਿਆ ਜਾਂਦਾ ਕਿ ਗੰਗਾ ਨਦੀ ਸਾਲ 'ਚ ਇੱਕ ਵਾਰੀ ਆ ਕੇ ਮਿਲਦੀ ਆ।
ਆਹ ਪੁਰਾਤਨ ਗੁਰਦੁਆਰਾ ਸਾਹਿਬ ਆ ਕੰਗਣ ਘਾਟ, ਤੇ ਆਹ ਜਿਹੜਾ ਹੁਣ 3-4 ਸਾਲ ਹੋਏ ਬਣੇ ਨੂੰ ਗੁਰਦੁਆਰਾ ਸਾਹਿਬ ਨੂੰ। ਬਾਕੀ ਵਾਹਿਗੁਰੂ ਜੀ, ਇਸ ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਤੁਸੀਂ ਇੱਥੇ ਬੋਰਡ ਲੱਗਾ ਵੇਖਿਆ ਹੋਣਾ, ਇੱਥੇ ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਦਾ। ਜੇ ਤੁਸੀਂ ਪੜ੍ਹਨਾ ਹੋਵੇ ਤੇ ਇਹਦਾ ਸਕਰੀਨਸ਼ਾਟ ਮੈਂ ਸਾਈਡ ਤੇ ਲਾ ਦੂੰਗਾ, ਤੁਸੀਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹ ਸਕਦੇ ਜੀ। ਆ ਸਾਹਮਣੇ ਵਾਹਿਗੁਰੂ ਜੀ ਅੱਗੇ ਗੰਗਾ ਨਦੀ, ਇਹ ਗੁਰੂ ਜੀ ਦੇ ਟਾਈਮ ਜਿੱਥੇ ਹੁਣ ਗੁਰਦੁਆਰਾ ਸ਼੍ਰੀ ਕੰਗਣ ਘਾਟ ਸਾਹਿਬ ਪੁਰਾਤਨ ਗੁਰਦੁਆਰਾ ਸਾਹਿਬ ਬਣਿਆ, ਉੱਥੋਂ ਤੱਕ ਹੈਗੀ ਸੀ। ਤੇ ਇਤਿਹਾਸਕਾਰ ਅਨੁਸਾਰ ਦੱਸਿਆ ਜਾਂਦਾ ਵਾ ਕਿ ਇਹ ਸਾਲ ਦੇ ਵਿੱਚ ਅਜੇ ਵੀ ਇੱਕ ਵਾਰ ਉੱਥੇ ਜਾ ਕੇ ਗੰਗਾ ਨਦੀ ਮਿਲਦੀ ਆ। ਤੇ ਤੁਸੀਂ ਪਾਣੀ ਚੈੱਕ ਕਰ ਸਕਦੇ ਹੋ ਗੰਗਾ ਨਦੀ ਦਾ ਕਿੰਨੇ ਵਹਾਅ 'ਚ ਵਾ। ਤੇ ਇੱਕ ਇਹ ਕਿ ਇਹ ਸਭ ਨੂੰ ਵੱਡੀ ਗੱਲ ਇਹ ਕਿ ਇਹ ਹਿੰਦੂ ਧਰਮ 'ਚ ਪਵਿੱਤਰ ਨਦੀ ਮੰਨੀ ਜਾਂਦੀ ਉਹਨਾਂ ਦੀ, ਇਸ ਕਰਕੇ ਉਹ ਇੱਥੇ ਆ ਕੇ ਇਸ਼ਨਾਨ ਵੀ ਕਰਦੇ ਆ। ਜਿਵੇਂ ਆਪਣੇ ਧਰਮ 'ਚ ਹਰਿਮੰਦਰ ਸਾਹਿਬ ਪਵਿੱਤਰ ਸਰੋਵਰ ਵਾ, ਉੱਦਾਂ ਇਹਨਾਂ 'ਚ ਗੰਗਾ ਨਦੀ ਨੂੰ ਪਵਿੱਤਰ ਮੰਨਿਆ ਜਾਂਦਾ ਵਾ। ਵਾਹਿਗੁਰੂ ਜੀ, ਤਖਤ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਸੁਣਨ ਤੋਂ ਬਾਅਦ ਮੱਥਾ ਟੇਕ ਕੇ ਤੇ ਹੁਣ ਅਸੀਂ ਚੱਲੇ ਹਾਂ ਆਪਣੇ ਕਮਰੇ ਦੇ ਵਿੱਚ। ਤੇ ਬਾਕੀ ਵਲੋਗ ਹੁੰਦਾ ਇੱਥੇ ਐਂਡ, ਤੇ ਅਗਲਾ ਵਲੋਗ ਆਪਾਂ ਹੁਣ ਕੱਲ੍ਹ ਸ਼ੁਰੂ ਕਰਾਂਗੇ। ਕੱਲ੍ਹ ਆਪਣੀ ਯਾਤਰਾ ਸਵੇਰੇ ਸਵਖਤੇ 4 ਵਜੇ ਸ਼ੁਰੂ ਹੋ ਜਾਣੀ ਆ। ਉਹ ਜਿਵੇਂ ਕਿ ਤੁਹਾਨੂੰ ਦੱਸਿਆ, ਗੁਰਦੁਆਰਾ ਇੱਥੋਂ 100 ਕਿਲੋਮੀਟਰ ਦੂਰ ਵਾ। ਤੇ ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।